ਨੂੰ ਤਸਵੀਰਾਂ ਤੁਹਾਨੂੰ ਪਟਿਆਲਾ ਦੀਆਂ ਦਿਖਾ ਰਹੇ ਹਾਂ, ਇੱਥੇ ਕਿਸਾਨ ਜਿਹੜੇ ਨੇ ਉਹ ਵੀ ਆਂਦੇ ਹੋਏ ਦਿਖਾਈ ਦੇ ਰਹੇ ਆ। ਜ਼ਰੂਰ ਝੰਡੇ ਲੱਗੇ ਹੋਏ ਆ, ਆਪਾਂ ਦੇਖ ਸਕਦੇ ਹਾਂ ਤਸਵੀਰਾਂ ਦੇ ਵਿੱਚ। ਇੱਕ ਪਾਸੇ ਪੁਲਿਸ ਫੋਰਸ ਹੈ ਔਰ ਦੂਸਰੇ ਪਾਸੇ ਬੂਟਾ ਸਿੰਘ ਸ਼ਾਦੀਪੁਰ ਜਿਹੜੇ ਨੇ ਉਹ ਵੀ ਪਹੁੰਚੇ ਨੇ। ਬਿਲਕੁਲ ਤੁਸੀਂ ਦੇਖ ਸਕਦੇ ਹੋ ਕਾਫਲਾ ਇਹਨਾਂ ਦੇ ਨਾਲ ਹੈ ਔਰ ਜਿਹੜਾ ਇੱਥੇ ਰੋਕਿਆ ਗਿਆ।
ਸਾਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦੇ ਆ, ਯਾਰ ਸਾਨੂੰ ਲੰਘ ਲੈਣ ਦਿਓ ਮਾੜਾ ਜਿਹਾ ਉੱਥੇ ਜਾਂ ਤੁਸੀਂ ਸਾਡੇ ਭਰਾ, ਤੁਸੀਂ ਤਾਂ ਸਾਨੂੰ ਲੰਘਣ ਦਿਓ, ਤੁਸੀਂ ਤਾਂ ਸਾਨੂੰ ਜਾ ਲੈਣ ਦਿਓਗੇ ਕਿ ਤੁਸੀਂ ਵੀ ਸਾਨੂੰ ਵਾਪਸ ਜਾਓ ਭੇਜੋਗੇ।
ਕਿਸਾਨ ਜਿਹੜੇ ਨੇ ਗ੍ਰਿਫਤਾਰ ਕੀਤੇ ਨੇ।
ਸਾਰੇ ਤਕਰੀਬਨ ਸਾਰਿਆਂ ਨੂੰ ਵਾਪਸ ਲਈ ਜਾਂਦੇ ਨੇ, ਕੋਈ ਦਿੱਕਤ ਨਹੀਂ, ਜਾਣ ਦਿਓ ਜਿੱਥੇ ਲੈ ਕੇ ਜਾਣਗੇ, ਪਰ ਇਹਦੀ ਅਸੀਂ ਘੋਰ ਸ਼ਬਦਾਂ 'ਚ ਨਿੰਦਾ ਕਰਦੇ ਹਾਂ।
ਤਾਂ ਜਿੱਥੇ ਅੱਜ ਜਿੱਥੇ ਅੱਜ ਕਿਸਾਨਾਂ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਜਾਣਾ ਸੀਗਾ, ਤਾਂ ਤਸਵੀਰ ਪਟਿਆਲਾ ਦੀ ਧਰੇੜੀ ਜੱਟਾਂ ਟੋਲ ਪਲਾਜ਼ਾ ਦੀ ਦਿਖਾ ਰਿਹਾ, ਜਿੱਥੇ ਭਾਰੀ ਫੋਰਸ ਜਿਹੜੀ ਹੈ ਤਾਂ ਸਵੇਰ ਤੋਂ ਹੀ ਤਾਇਨਾਤ ਕਰ ਦਿੱਤੀ ਗਈ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜ਼ਰੂਰ ਚਾਹੇ ਮਿੱਟੀ ਦੇ ਟਿੱਪਰ ਹੋਣ, ਪਰ ਜਿੱਥੇ ਲਗਾਤਾਰ ਦੇਖਿਆ ਜਾ ਸਕਦਾ ਹੈਗਾ ਕਿ ਵੱਖ-ਵੱਖ ਪੰਜਾਬ ਦੇ ਵਿੱਚ ਜਿੱਥੇ ਰਸਤੇ ਨੇ, ਚਾਹੇ ਉਹ ਸੰਗਰੂਰ ਦਾ ਹੋਵੇ ਤਾਂ ਹੋਰ ਏਰੀਏ ਹੋਣ, ਤਾਂ ਚੰਡੀਗੜ੍ਹ ਜਾਣ ਨਹੀਂ ਦਿੱਤਾ ਜਾ ਰਿਹਾ ਕਿਸਾਨਾਂ ਨੂੰ। ਤਸਵੀਰਾਂ ਤੁਹਾਨੂੰ ਪਟਿਆਲਾ ਦੀਆਂ ਦਿਖਾ ਰਹੇ ਹਾਂ, ਤਾਂ ਜਿੱਥੇ ਕਿਸਾਨ ਜਿਹੜੇ ਨੇ ਉਹ ਵੀ ਆਂਦੇ ਹੋਏ ਦਿਖਾਈ ਦੇ ਰਹੇ ਆ। ਜ਼ਰੂਰ ਝੰਡੇ ਲੱਗੇ ਹੋਏ ਆ, ਆਪਾਂ ਦੇਖ ਸਕਦੇ ਹਾਂ ਤਸਵੀਰਾਂ ਦੇ ਵਿੱਚ। ਇੱਕ ਪਾਸੇ ਭਾਰੀ ਫੋਰਸ ਤਾਂ ਦੂਸਰੇ ਪਾਸੇ ਕਿਸਾਨ ਜਿਹੜੇ ਨੇ, ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨਾਂ ਦੀਆਂ ਗੱਡੀਆਂ ਨੇ ਜਿਹੜੀਆਂ ਉਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤਾਂ ਬਿਲਕੁਲ ਜਿਹੜਾ ਹੈਗਾ ਇੱਥੇ ਬੂਟਾ ਸਿੰਘ ਸ਼ਾਦੀਪੁਰ ਜਿਹੜੇ ਨੇ ਉਹ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ, ਉਹ ਵੀ ਉਰੇ ਪਹੁੰਚਿਆ। ਜ਼ਰੂਰ ਪੁਲਿਸ ਦੇ ਵੱਲੋਂ ਜਿਹੜਾ ਹੈਗਾ ਇੱਕ ਵਾਰ ਰੋਕਿਆ ਗਿਆ ਹੈਗਾ। ਤੁਸੀਂ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਧਰੇੜੀ ਜੱਟਾਂ ਟੋਲ ਪਲਾਜ਼ਾ ਦੀਆਂ। ਤਾਂ ਬਿਲਕੁਲ ਇੱਕ ਵਾਰ ਜਿਹੜਾ ਹੈਗਾ ਉਹ ਰੋਕਿਆ ਗਿਆ। ਜ਼ਰੂਰ ਇਧਰਲੇ ਪਾਸੇ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ, ਇੱਕ ਪਾਸੇ ਪੁਲਿਸ ਫੋਰਸ ਹੈ ਔਰ ਦੂਸਰੇ ਪਾਸੇ ਬੂਟਾ ਸਿੰਘ ਸ਼ਾਦੀਪੁਰ ਜਿਹੜੇ ਨੇ ਉਹ ਵੀ ਪਹੁੰਚੇ ਨੇ। ਬਿਲਕੁਲ ਤੁਸੀਂ ਦੇਖ ਸਕਦੇ ਹੋ ਕਾਫਲਾ ਇਹਨਾਂ ਦੇ ਨਾਲ ਹੈ ਔਰ ਜਿਹੜਾ ਇੱਥੇ ਰੋਕਿਆ ਗਿਆ।
ਤਾਂ ਬਿਲਕੁਲ ਗੱਡੀਆਂ ਜਿਹੜੀਆਂ ਉਹ ਸਾਈਡ ਦੇ ਉੱਤੇ ਲਗਵਾ ਦਿੱਤੀਆਂ ਗਈਆਂ। ਤਾਂ ਸਵੇਰ ਤੋਂ ਹੀ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਉਹਨਾਂ ਦੇ ਵੱਲੋਂ ਰੋਕਿਆ ਗਿਆ ਬੂਟਾ ਸਿੰਘ ਸ਼ਾਦੀਪੁਰ ਨੂੰ।
ਚੰਡੀਗੜ੍ਹ ਜਾ ਰਹੇ। ਕੋਈ ਗੱਲ ਨਹੀਂ, ਖੜੇ ਸਾਡੇ ਭਰਾ ਨੇ, ਦੇਖਦੇ ਆ ਕੀ ਕਹਿੰਦੇ ਆ। ਦੇਖੋ, ਇਹ ਵੀ ਸਾਡੇ ਵਿੱਚੋਂ ਨੇ, ਬਾਹਰੋਂ ਤਾਂ ਇਹ ਵੀ ਕੋਈ ਨਹੀਂ, ਸਰਕਾਰ ਦਾ ਹੁਕਮ ਵਜਾਉਣਾ ਹੁੰਦਾ ਇਹਨਾਂ ਵਜਾ ਰਹੇ ਆ, ਪਰ ਸਾਡਾ ਤਾਂ ਇੱਕ ਸ਼ਾਂਤਮਈ ਪ੍ਰੋਗਰਾਮ ਆ। ਚਲੋ ਸਾਨੂੰ ਸਾਡਾ ਇਹ ਵੀ ਫੈਸਲਾ ਹੋਇਆ ਵੀ ਜੇ ਇੱਥੇ ਰੋਕਣਗੇ ਅਸੀਂ ਪਰਲੇ ਬੰਨੇ ਬਹਿ ਜਾਓ, ਸਾਨੂੰ ਕੋਈ ਦਿੱਕਤ ਨਹੀਂ, ਪਰ ਸਾਨੂੰ ਜਾਣ ਦੇਣਾ ਚਾਹੀਦਾ ਇਹਨਾਂ ਨੂੰ ਵੀ ਆਪਣੀ ਜਾ ਕੇ ਅਸੀਂ ਸ਼ਾਂਤਮਈ ਢੰਗ ਦੇ ਨਾਲ ਆਪਣੀ ਗੱਲ ਹੈ ਜਿਹੜੀ ਉਹ ਅਸੀਂ ਰੱਖ ਸਕੀਏ। ਇਹ ਸਾਡਾ ਹੱਕ ਵੀ ਹੈ। ਜੇ ਸਾਡਾ ਜਮਹੂਰੀ ਹੱਕ ਵੀ ਖੋਹ ਲਿਆ ਸਰਕਾਰਾਂ ਨੇ, ਫਿਰ ਆਪਾਂ ਗੱਲ ਕਿਹੜੇ ਪਲੇਟਫਾਰਮ ਤੇ ਕਰਿਆ ਕਰਾਂਗੇ? ਫਿਰ ਤਾਂ ਗੱਲ ਕਿਤੇ ਹੋਣੀ ਨਹੀਂ। ਇਸ ਕਰਕੇ ਹੀ ਚਾਹੁੰਦੇ ਆ ਕਿ ਸਾਨੂੰ ਅਸੀਂ ਜਿਹੜਾ ਚੌਂਤੀ ਸੈਕਟਰ ਦੇ ਅੰਦਰ ਮੰਗੀ ਹੋਈ ਆ ਜਗ੍ਹਾ ਇਹਨਾਂ ਤੋਂ, ਸਰਕਾਰ ਨੂੰ ਸਾਨੂੰ ਸ਼ਾਂਤਮਈ ਢੰਗ ਨਾਲ ਬਹਿਣ ਦੇਣਾ ਚਾਹੀਦਾ ਜਾ ਕੇ ਉੱਥੇ। ਅਸੀਂ ਕਿਸੇ ਦੇ ਨਾਲ ਵੀ ਕੋਈ ਤਕਰਾਰਬਾਜ਼ੀ ਵਾਲੇ ਚੱਕਰ 'ਚ ਬਿਲਕੁਲ ਨਹੀਂ ਪੈਣਾ ਚਾਹੁੰਦੇ। ਇਹ ਸਾਡੀਆਂ
ਸ਼ਾਦੀਪੁਰ ਸਾਹਿਬ, ਕਈ ਲੋਕ ਪਿੰਡਾਂ ਤੋਂ ਵੀ ਜਾ ਰਹੇ ਨੇ ਜੀ, ਕਈ ਕਿਸਾਨ।
ਪਿੰਡਾਂ ਦੇ ਵਿੱਚੋਂ ਸਾਰੇ ਅਸੀਂ ਵੀ ਬਹੁਤ ਵਿੰਗੇ ਟੇਢੇ ਢੰਗ ਨਾਲ ਹੀ ਆਏ ਕਿ ਸਾਨੂੰ ਕੱਲ੍ਹ ਦਾ ਪਤਾ ਲੱਗ ਰਿਹਾ ਸੀ ਕਿ ਹਰ ਇੱਕ ਮਤਲਬ ਰੋਡ ਆ ਜਿਹੜਾ ਉਹ ਜਾਮ ਕੀਤਾ ਹੋਇਆ। ਪਿੰਡਾਂ ਦੇ ਵਿੱਚੋਂ ਦੀ ਲੰਘ ਲੂੰ ਕੇ ਤਾਂ ਹੀ ਲੇਟ ਵੀ ਆ ਅਸੀਂ, ਵੈਸੇ ਲੇਟ ਵੀ ਆ ਇਸੇ ਕਰਕੇ ਹੀ। ਫਿਰ ਇੱਥੇ ਇਕੱਠੇ ਹੋਏ ਅੱਗੇ ਆ ਕੇ ਜਿੱਥੇ ਆਪਸ 'ਚ ਤਾਲਮੇਲ ਕੀਤਾ ਉੱਥੋਂ ਫਿਰ ਚੱਲੇ ਸੀ, ਹਨਾ। ਬਾਕੀ ਵੇਖੋ, ਇਹ ਸਾਡੇ ਭਰਾ ਨੇ, ਬਗਾਨੇ ਕੋਈ ਨਹੀਂ, ਮੰਗਾਂ ਇਹਨਾਂ ਦੀਆਂ ਵੀ ਇਹੀ ਨੇ, ਕਿਉਂਕਿ ਸਾਰੇ ਇਹਦੇ ਇਸ ਧੰਦੇ ਨਾਲ ਹੀ ਸੰਬੰਧਿਤ ਨੇ, ਕੋਈ ਬਾਹਰ ਇਹ ਵੀ ਨਹੀਂ ਹੈਗੇ। ਠੀਕ ਹੈ, ਦਿਲੋਂ ਇਹ ਵੀ ਰਾਜੀ ਹੁੰਦੇ ਨੇ ਵੀ ਚਲੋ ਜੇ ਮੰਗਾਂ ਮੰਨੀਆਂ ਜਾਣ ਤਾਂ ਚੰਗੀ ਗੱਲ ਆ।
ਕੋਈ ਗੱਲਬਾਤ ਹੋਈ ਤੁਹਾਡੇ ਜਿਹੜੇ ਆਗੂ ਨੇ ਨਾਲ ਦੇ ਐਸਕੇਐਮ ਦੇ ਸਾਰੇ?
ਸਾਰੇ ਵੇਖੋ, ਸਾਰਿਆਂ ਦਾ ਇਹੀ ਫੈਸਲਾ ਹੋਇਆ ਸਾਡਾ ਰਾਤ ਵੀ ਆਪਾਂ ਜੇ ਸਾਨੂੰ ਰੋਕਦੇ ਨੇ, ਕਿਉਂਕਿ ਸਰਕਾਰ ਦਾ ਹੁਕਮ ਬਜਾਉਣਾ ਉਹਨਾਂ ਨੇ, ਜੇ ਰੋਕਦੇ ਨੇ ਅਸੀਂ ਉੱਥੇ ਸ਼ਾਂਤਮਈ ਢੰਗ ਨਾਲ ਬੈਠ ਜਾਂਗੇ, ਕੋਈ ਦਿੱਕਤ ਨਹੀਂ ਸਾਨੂੰ ਹੈਗੀ, ਕੋਈ ਦਿੱਕਤ ਹਾਂ ਬਿਲਕੁਲ।
ਤਾਂ ਬਿਲਕੁਲ ਐਸਕੇਐਮ ਦੇ ਆਗੂ ਨੇ ਬੂਟਾ ਸਿੰਘ ਸ਼ਾਦੀਪੁਰ ਇਸ ਵਕਤ ਪਹੁੰਚੇ ਨੇ ਔਰ ਪੁਲਿਸ ਦਾ ਇੱਕ
ਤਾਂ ਤਸਵੀਰਾਂ ਇੱਕ ਵਾਰ ਫੇਰ ਤੁਹਾਨੂੰ ਦਿਖਾ ਦਈਏ, ਇੱਕ ਪਾਸੇ ਪੁਲਿਸ ਪ੍ਰਸ਼ਾਸਨ ਔਰ ਦੂਸਰੇ ਪਾਸੇ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਬੂਟਾ ਸਿੰਘ ਸ਼ਾਦੀਪੁਰ, ਜੋ ਉਹਨਾਂ ਨੂੰ ਇੱਕ ਵਾਰ ਫੇਰ ਕਾਫਲੇ ਸਮੇਤ ਜਿਹੜਾ ਰੋਕ ਲਿੱਤਾ ਗਿਆ, ਕਿਉਂਕਿ ਚੌਂਤੀ ਸੈਕਟਰ ਜਿਹੜਾ ਹੈਗਾ ਚੰਡੀਗੜ੍ਹ ਦੇ ਵਿੱਚ ਜਾਣਾ ਸੀਗਾ। ਤਾਂ ਤਸਵੀਰਾਂ ਤੁਹਾਨੂੰ ਸਿੱਧੀਆਂ ਅਸੀਂ ਧਰੇੜੀ ਜੱਟਾਂ ਟੋਲ ਪਲਾਜ਼ਾ ਦੀਆਂ ਦਿਖਾ ਰਹੇ ਹਾਂ। ਤਾਂ ਵੱਡੀ ਗਿਣਤੀ ਵਿੱਚ ਸਵੇਰ ਤੋਂ ਹੀ ਜਿਹੜਾ ਪੁਲਿਸ ਪ੍ਰਸ਼ਾਸਨ ਉੱਥੇ ਮੁਸਤੈਦ ਸੀਗਾ ਔਰ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜਾ ਹੈਗਾ ਕਿਸਾਨਾਂ ਨੂੰ ਰੋਕਿਆ ਜਾ ਰਿਹਾ ਹੈ। ਤਾਂ ਜਿਹੜੀ ਆ ਉਹ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲਬਾਤ ਜਿਹੜੀ ਆ ਉਹ ਬੂਟਾ ਸਿੰਘ ਸ਼ਾਦੀਪੁਰ ਦੀ ਹੋ ਰਹੀ ਹੈ।
ਜਿਹੜੀ ਮੈਂ ਗੱਲ ਪਹਿਲਾਂ ਵੀ ਕਹਿ ਰਿਹਾ ਸੀ ਕਿ ਤੁਸੀਂ ਸਾਡੇ ਵਿੱਚੋਂ, ਤੁਸੀਂ ਬਾਹਰੋਂ ਕੋਈ ਨਹੀਂ ਆਏ, ਅਸੀਂ ਤੁਹਾਨੂੰ ਵੀ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਅਸੀਂ ਸਰਕਾਰ ਨੂੰ ਵੀ ਨਹੀਂ ਕਰਨਾ ਚਾਹੁੰਦੇ।
ਪਰ ਇੱਕ ਗੱਲ ਹੈ ਕਿ ਪਹਿਲੀ ਵਾਰ ਸੀਐਮ ਸਾਹਿਬ ਦਾ ਜਿਹੜਾ ਰੁਤਬਾ ਉਹਨੂੰ ਠੇਸ ਜ਼ਰੂਰ ਪਹੁੰਚੀ ਹੈ, ਉਹ ਪਹੁੰਚਣੀ ਨਹੀਂ ਚਾਹੀਦੀ। ਹੁਣ ਇਹ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦੇ ਆ, ਯਾਰ ਸਾਨੂੰ ਲੰਘ ਲੈਣ ਦਿਓ ਮਾੜਾ ਜਿਹਾ ਉੱਥੇ ਜਾਂ ਤੁਸੀਂ ਸਾਡੇ ਭਰਾ, ਤੁਸੀਂ ਤਾਂ ਸਾਨੂੰ ਲੰਘਣ ਦਿਓ, ਤੁਸੀਂ ਤਾਂ ਸਾਨੂੰ ਜਾ ਲੈਣ ਦਿਓ ਅੱਗੇ, ਕਿ ਤੁਸੀਂ ਵੀ ਸਾਨੂੰ ਵਾਪਸ ਜਾਓ ਭੇਜੋਗੇ ਹੈ?
ਕੋਈ ਨਹੀਂ, ਅਸੀਂ ਤੁਹਾਡੇ ਨਾਲ, ਕੋਈ ਗੱਲ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਆਪਣੇ ਕੋਈ। ਤੁਸੀਂ ਆਪਣੀ ਡਿਊਟੀ ਕਰ ਰਹੇ ਹੋ, ਅਸੀਂ ਆਪਣੀ ਡਿਊਟੀ ਕਰ ਰਹੇ ਹਾਂ, ਬਸ ਇੰਨੀ ਗੱਲ ਹੈ।
ਠੀਕ ਹੈ, ਚਲੋ ਠੀਕ ਹੈ ਜੀ, ਠੀਕ ਹੈ।
ਤਾਂ ਬਿਲਕੁਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਹੈਗਾ ਉਹ ਰੋਕਿਆ ਗਿਆ ਬੂਟਾ ਸਿੰਘ ਸ਼ਾਦੀਪੁਰ ਨੂੰ। ਹੁਣ ਦੇਖਣਾ ਹੋਊਗਾ ਕਿ ਇੱਥੇ ਜਿਹੜਾ ਹੈਗਾ ਜਿਸ ਤਰ੍ਹਾਂ ਪਹਿਲਾਂ ਕਿਹਾ ਜਾ ਰਿਹਾ ਸੀਗਾ ਜਿੱਥੇ ਪੁਲਿਸ ਵਾਲੇ ਰੋਕਣਗੇ ਤਾਂ ਉੱਥੇ ਹੀ ਧਰਨਾ ਲਗਾ ਦਿੱਤਾ ਜਾਊਗਾ, ਉੱਥੇ ਹੀ ਬੈਠ ਜਾਣਗੇ। ਹੁਣ ਦੇਖਣ ਵਾਲਾ ਸਵਾਲ ਹੈ ਕਿ ਇਹ ਜਿਹੜਾ ਹੈਗਾ ਬੂਟਾ ਸਿੰਘ ਸ਼ਾਦੀਪੁਰ, ਜਿਹੜੇ ਬਾਕੀ ਹੋਰ ਕਿਸਾਨ ਨੇ, ਇਹ ਹੁਣ ਧਰਨੇ ਦੇ ਉਰੇ ਬੈਠਦੇ ਆ ਜਾਂ ਕੀ ਕਰਦੇ ਆ? ਇਹ ਹੁਣ ਤਸਵੀਰ ਜਿਹੜੀ ਹੈ ਤੁਹਾਨੂੰ ਸਿੱਧੀ ਦਿਖਾ ਰਿਹਾ ਸੀ। ਸ਼ਾਦੀਪੁਰ ਵੀ ਜਿਹੜੇ ਨੇ ਉਰੇ ਇੱਕ ਵਾਰ ਜਿਹੜਾ ਉਹਨਾਂ ਦੇ ਕੁਝ ਸਾਥੀਆਂ ਨੂੰ ਜਿਹੜਾ ਗ੍ਰਿਫਤਾਰ ਕਰ ਲਿੱਤਾ ਗਿਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕਿਵੇਂ ਦੇਖਦੇ ਹੋ ਵੱਡੇ ਕਾਫਲੇ ਨਾਲ ਜਾ ਰਹੇ ਸੀ ਚੌਂਤੀ ਸੈਕਟਰ?
ਵੇਖੋ, ਅਸੀਂ ਤਾਂ ਹੁਣ ਵੀ ਕਹਿ ਰਹੇ ਸੀ, ਇਹਨਾਂ ਨੂੰ ਵੀ ਕਿਹਾ ਵੀ ਸਾਨੂੰ ਲੰਘਣ ਦਿਓ, ਪਰ ਉਹਨਾਂ ਨੇ ਜਿੰਦਾਬਾਦ ਉਹਨਾਂ ਨੇ ਰੋਕ ਲਿਆ ਵੀ ਨਹੀਂ ਲੰਘਣ ਦੇਵਾਂਗੇ।
ਹਾਂਜੀ
ਅਸੀਂ ਕਿਹਾ ਤੁਹਾਡੀ ਮਰਜ਼ੀ ਹੈ, ਫਿਰ ਉਹੀ ਜ਼ਬਰਦਸਤੀ ਤਾਂ ਲੰਘ ਨਹੀਂ ਸਕਦੇ, ਕਿਉਂਕਿ ਸਾਡਾ ਇਸ ਕੰਮ ਦਾ ਫੈਸਲਾ ਵੀ ਅਸੀਂ ਧੱਕਾ ਨਹੀਂ ਕਰਨਾ ਕਿਤੇ ਵੀ।
ਜੀ।
ਅਸੀਂ ਜਿੱਥੇ ਸਾਨੂੰ ਰੋਕਣਗੇ ਅਸੀਂ ਬਹਿ ਜਾਂਗੇ। ਉਹਨਾਂ ਨੂੰ ਕਿਹਾ ਵੀ ਸਾਨੂੰ ਬਹਿਣ ਦਿਓ ਰੋਡ ਦੇ ਉੱਤੇ, ਉਹ ਕਹਿੰਦੇ ਨਹੀਂ ਜੀ, ਤੁਹਾਨੂੰ ਗੱਡੀਆਂ 'ਚ ਬਿਠਾ ਕੇ ਜਾਣਾ ਹੈ, ਚਲੋ ਲੈ ਜਾਓ।
ਹੂੰ ਕਿੰਨੇ ਕੁ ਕਿਸਾਨ ਜਿਹੜੇ ਨੇ ਗ੍ਰਿਫਤਾਰ ਕੀਤੇ ਨੇ ਹੁਣ?
ਸਾਰੇ ਤਕਰੀਬਨ ਸਾਰਿਆਂ ਨੂੰ ਵਾਪਸ ਲਈ ਜਾਂਦੇ ਨੇ, ਕੋਈ ਦਿੱਕਤ ਨਹੀਂ, ਜਾਣ ਦਿਓ ਜਿੱਥੇ ਲੈ ਕੇ ਜਾਣਗੇ। ਪਰ ਇਹਦੀ ਅਸੀਂ ਘੋਰ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਮਾਨ ਸਰਕਾਰ ਦੀ ਵੀ ਇਹ ਨਹੀਂ ਹੋਣਾ ਚਾਹੀਦਾ।
ਪਰ ਫਿਰ ਹੁਣ ਵਾਪਸ ਚੱਲੇ ਹੋ ਕਿ ਉਰੇ ਬੈਠ ਰਹੇ ਹੋ?
ਨਹੀਂ ਨਹੀਂ, ਅਸੀਂ ਤਾਂ ਬੈਠਾਂਗੇ ਕਿਤੇ ਨਾ ਕਿਤੇ ਨੂੰ ਵੇਖਦੇ ਆਪਣੇ ਸਾਥੀਆਂ ਨਾਲ ਫਿਰ ਤਾਲਮੇਲ ਕਰਦੇ ਹਾਂ ਵੀ ਆਹ ਗੱਲ ਕਿਵੇਂ ਕਰੀਏ।
ਕਿੰਨੇ ਕੁ ਕਿਸਾਨ ਜਿਹੜੇ ਨੇ ਉਹਨਾਂ ਨੂੰ ਲੈ ਕੇ ਗਏ ਨੇ ਹੁਣ?
ਹੁਣ ਕੁਝ ਬੰਦੀਆਂ ਬੰਦ ਕਈਆਂ ਬੰਦਿਆਂ ਸਾਡੇ ਨੂੰ ਗੱਡੀਆਂ 'ਚ ਬਿਠਾ ਕੇ ਲੈ ਗਏ ਅੱਗੇ, ਬਾਕੀ ਆ ਸਾਡੀਆਂ ਗੱਡੀਆਂ ਵੀ ਜਾ ਰਹੀਆਂ ਨੇ, ਕੋਈ ਦਿੱਕਤ ਨਹੀਂ। ਦੇਖਦੇ ਹਾਂ, ਬਾਅਦ 'ਚ ਪਤਾ ਲੱਗਦਾ।
ਮੈਨੂੰ ਜਾਣ ਨਹੀਂ ਦੇ ਰਹੇ ਅੱਗੇ।
ਅਸੀਂ ਤਾਲਮੇਲ ਕਰਦੇ ਹਾਂ, ਅੱਗੇ ਜਾਣ ਨਹੀਂ ਦਿੰਦੇ ਪਏ, ਅਸੀਂ ਤਾਲਮੇਲ ਕਰਦੇ ਹਾਂ।
ਅੱਛਾ, ਕੁਝ ਕਿਸਾਨ ਪਿੰਡਾਂ ਦੇ ਵਿੱਚੋਂ ਵੀ ਲੰਘ ਗਏ ਨੇ, ਪਹੁੰਚ ਚੁੱਕੇ ਨੇ ਕਿ ਨਹੀਂ?
ਨਹੀਂ, ਕਿਸਾਨ ਸਾਡੇ ਵੀ ਕਈ ਨਿਕਲ ਗਏ ਸਵੇਰੇ, ਪਹਿਲਾਂ ਨਿਕਲ ਗਏ ਜਿਹੜੇ ਵਿਚਲੇ ਵਿਚਲੇ ਪਿੰਡਾਂ ਦੇ ਵਿੱਚੋਂ ਰਾਹੇ, ਜਿਨ੍ਹਾਂ ਨੂੰ ਕੋਈ ਮਾੜਾ ਮੋਟਾ ਇੱਧਰ ਉੱਧਰ ਦਾ ਸੀਗਾ ਵੀ ਆਪਾਂ ਨਿਕਲ ਚੱਲੀਏ, ਤੜਕੇ ਕੱਢੇ ਨਹੀਂ ਬੰਦੇ।
ਹੂੰ
ਤੇ ਪਰ ਆ ਜੋ ਹੋ ਰਿਹਾ ਇਹ ਗਲਤ ਹੋ ਗਿਆ। ਅਸੀਂ ਵੀ ਸਿੱਧੇ ਰਹਿ ਜਾਈਏ, ਅਸੀਂ ਕਿਉਂ ਸੜਕਾਂ ਤੇ ਟੁੱਟੀਆਂ ਪਿੱਟੀਆਂ ਸੜਕਾਂ ਦੇ ਵਿੱਚ ਨਹੀਂ ਲੰਘਿਆ ਜਾ ਸਕਦਾ ਔਰ ਸਿਰੇ ਪਹੁੰਚਿਆ ਨਹੀਂ ਜਾ ਸਕਦਾ, ਇਸ ਕਰਕੇ ਅਸੀਂ ਮੇਨ ਰੋਡ ਤੇ ਆਏ ਸੀਗੇ, ਪਰ ਇਹਨਾਂ ਨੇ ਰੋਕ ਲਿਆ। ਕੋਈ ਗੱਲ ਨਹੀਂ, ਜੋ ਹੋਵੇਗਾ ਦੇਖੀ ਜਾਊ।
ਤਾਂ ਬਿਲਕੁਲ ਇੱਕ ਵਾਰ ਤੁਹਾਨੂੰ ਤਸਵੀਰ ਦਿਖਾ ਦਈਏ ਧਰੇੜੀ ਜੱਟਾਂ ਟੋਲ ਪਲਾਜ਼ਾ ਦੀਆਂ, ਜਦ ਇੱਥੇ ਬੂਟਾ ਸਿੰਘ ਸ਼ਾਦੀਪੁਰ ਜਿਹੜਾ ਉਹ ਵੀ ਆਪਣੇ ਕਾਫਲੇ ਸਮੇਤ ਜਾ ਰਹੇ ਸੀ, ਪਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਹੈਗਾ ਇਹਨਾਂ ਨੂੰ ਰੋਕ ਲਿੱਤਾ ਗਿਆ, ਜਾਣ ਨਹੀਂ ਦਿੱਤਾ ਜਾ ਰਿਹਾ। ਪਰ ਕੁਝ ਲੋਕ ਨੇ ਜਿਹੜੇ, ਕੁਝ ਕਿਸਾਨ ਨੇ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ। ਤਾਂ ਫਿਲਹਾਲ ਜਿਹੜਾ ਇੱਥੋਂ ਟ੍ਰੈਫਿਕ ਜਿਹੜਾ ਲੰਘਾਉਣਾ ਸ਼ੁਰੂ ਕਰ ਦਿੱਤਾ ਹੋਇਆ। ਤਾਂ ਤਸਵੀਰਾਂ ਤੁਹਾਨੂੰ ਜਿਹੜੀਆਂ ਅਸੀਂ ਸਿੱਧੀਆਂ ਧਰੇੜੀ ਜੱਟਾਂ ਟੋਲ ਪਲਾਜ਼ਾ ਪਟਿਆਲਾ ਦੀਆਂ ਦਿਖਾ ਰਹੇ ਹਾਂ, ਤਾਂ ਜਿੱਥੇ ਟ੍ਰੈਫਿਕ ਜਿਹੜਾ ਜ਼ਰੂਰ ਇੱਕ ਵਾਰ ਰੋਕ ਦਿੱਤਾ ਗਿਆ ਸੀਗਾ, ਕਿਉਂਕਿ ਲਗਾਤਾਰ ਕਿਉਂਕਿ ਦੇਖਿਆ ਜਾ ਰਿਹਾ ਕਿ ਜਿਹੜੇ ਕਿਸਾਨ ਨੇ ਜਾਂ ਜਿਨ੍ਹਾਂ ਦੇ